ਵੀ ਕਮੇਟੀ ਬਣੀ ਹੈ, ਤੁਸੀਂ ਵੀ ਬਣਾਈ, ਕਮੇਟੀਆਂ ਪਿੰਡ ਪਿੰਡ ਬਣਨ ਲੱਗੀਆਂ। ਪਹਿਲਾਂ ਆਹ ਕਵਿਤਾ ਸੁਣਿਓ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਔਰੰਗਜ਼ੇਬ ਦੀ। ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਪਰਿਵਾਰ ਨਾਲ ਚੱਲ ਰਿਹਾ ਸੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਰਿਵਾਰ ਆ ਗਿਆ। ਉਧਰ ਹਿੰਦੁਸਤਾਨ ਦੇ ਹਾਲਾਤ ਆ ਬਣ ਗਏ। ਔਰੰਗਜ਼ੇਬ ਹੁਣ ਆਪਦੀ ਜਿਹੜੀ ਸਾਰੀ ਕੌਮ ਦੀ ਹਰਮਨ ਪਿਆਰਤਾ ਉਹ ਹਾਸਲ ਕਰਨਾ ਚਾਹੁੰਦਾ ਹੈ। ਤੇ ਉਹਨੇ ਫਿਰ ਕੀਤਾ ਕੀ ਆ ਗੁਰੂ ਕੇ ਪਿਆਰਿਓ, ਉਹਨੇ ਟਾਰਗੇਟ ਬਣਾ ਲਏ ਬ੍ਰਾਹਮਣ, ਇਹਨਾਂ ਨੂੰ ਟਾਰਗੇਟ ਬਣਾ ਲਿਆ, ਤਲਵਾਰ ਖਿੱਚ ਲਈ ਮਿਆਨ ਦੇ ਵਿੱਚੋਂ। ਫਿਰ ਕਹਿੰਦਾ ਪੂਰੇ ਹਿੰਦੁਸਤਾਨ ਨੂੰ ਮੈਂ ਇਸਲਾਮ ਦੇ ਵਿੱਚ ਲੈ ਕੇ ਆਵਾਂਗਾ। ਉਹਦਾ ਜ਼ਿਕਰ ਢਾਡੀ ਜੱਥਾ ਇੰਜ ਕਰ ਰਿਹਾ।
ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।
ਹਾਸਲ ਕੀਤਾ ਤਖਤ ਦਿੱਲੀ ਦਾ ਕਹਿਰ ਕਮਾ ਕੇ ਤੇਰੇ, ਬੇਟੀ ਤਾਈਆਂ ਬਾਪ ਤਾਈਂ ਉਹਨੇ ਬੜਾ ਸਤਾ ਕੇ ਤੇਰੇ, ਬੇਟੀ ਤਾਈਆਂ ਬਾਪ ਤਾਈਂ ਉਹਨੇ ਬੜਾ ਸਤਾ ਕੇ ਤੇਰੇ।
ਆਪਣੇ ਹਰਾਂ ਜ਼ੋਰ ਦੇ ਨਾਲ ਦਬਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।
ਵਿੱਚ ਦਰਬਾਰ ਪੁੱਛਦਾ ਆਕਾ ਜੀ ਮੌਲਾਨਾ ਨੂੰ, ਕੀ ਕਹਿੰਦੀ ਹੈ ਸ਼ਰ੍ਹਾ ਇਹਨਾਂ ਕਾਫਰ ਹਤਿਆਰਿਆਂ ਨੂੰ, ਕੀ ਕਹਿੰਦੀ ਹੈ ਸ਼ਰ੍ਹਾ ਇਹਨਾਂ ਕਾਫਰ ਹਤਿਆਰਿਆਂ ਨੂੰ।
ਉਹ ਝੰਡੇ ਮੈਂ ਇਸਲਾਮ ਧਰਮ ਦੇ।
ਝੰਡੇ ਮੈਂ ਇਸਲਾਮ ਧਰਮ ਦੇ ਥਾਂ ਥਾਂ ਕੱਢੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।
ਸ਼ਾਹੀ ਹੁਕਮ ਸੁਣਾਦਾ ਦੇਸ਼ ਦੇ ਸੂਬੇਦਾਰਾਂ ਨੂੰ, ਬੰਦ ਮਸੀਤਾਂ ਸਾਰੇ ਏਦਾਂ ਕਰਨ ਵਿਚਾਰਾਂ ਨੂੰ, ਬੰਦ ਮਸੀਤਾਂ ਸਾਰੇ ਏਦਾਂ ਕਰਨ ਵਿਚਾਰਾਂ ਨੂੰ।
ਛੋਟੇ ਵੱਡੇ ਮੰਦਰ ਮੈਂ ਢੁਆ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।
ਘਰ ਘਰ ਦੇ ਵਿੱਚ ਮੇਰਾ ਹੁਕਮ ਸੁਣਾ ਦੇਵੋ, ਮੋਮਨ ਨਹੀਂ ਜੋ ਬਣਦਾ ਉਹਦਾ ਖਾਤਾ ਲਾ ਦੇਵੋ, ਮੋਮਨ ਨਹੀਂ ਜੋ ਬਣਦਾ ਉਹਦਾ ਖਾਤਾ ਲਾ ਦੇਵੋ।
ਓ ਸਵਾ ਸਵਾ ਮਣ ਜੰਜੂ ਸਵਾ ਸਵਾ ਮਣ ਜੰਜੂ ਗਲ ਚੋਂ ਲਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ, ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।
ਵਿੱਚ ਖੁਦੀ ਦੇ ਔਰੰਗ ਦਾਮਨ ਆਈਆਂ ਕਰਦਾ ਸੀ, ਉਸ ਅੱਗੇ ਰਛਪਾਲ ਸਿਆਂ ਕੋਈ ਸਾਹ ਨਾ ਭਰਦਾ ਸੀ, ਉਸ ਅੱਗੇ ਰਛਪਾਲ ਸਿਆਂ ਕੋਈ ਸਾਹ ਨਾ ਭਰਦਾ ਸੀ।
ਓ ਗਾਉਣਾ।
ਨੱਚਣਾ ਟੱਪਣਾ ਬੰਦ ਕਰਾ ਕੇ ਛੱਡੂਗਾ। ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ। ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ। ਹਿੰਦ ਸਾਰੀ ਨੂੰ ਮੋਮਨ ਮੈਂ ਬਣਾ ਕੇ ਛੱਡੂਗਾ।